Hello and welcome guys, ਮੈਂ ਤਾਂ ਸਾਰੇ ਘੈਂਟ ਹੋ ਗਿਆ ਪੂਰੇ ਘੈਂਟ। ਤੇ ਫਾਈਨਲੀ ਗਾਇਸ ਦੇਖੋ, ਇੱਕ ਤਾਂ ਚੋਰ ਲੈ ਕੇ ਬੈਠ ਕੇ ਦੇਖਿਓ ਮੇਰੇ ਸਾਹਮਣੇ ਹੱਥ ਧੋਈ ਜਾਂਦਾ। ਤੇ ਬਾਕੀ ਮੇਰੇ ਵੀਰੋ, ਬਾਹਰ ਮੌਸਮ ਬਹੁਤ ਖਰਾਬ ਆ, ਕਦੋਂ ਵੀ ਮੀਂਹ ਆ ਸਕਦਾ। ਦੇਖੋ ਚੋਰ। ਹੈਲੋ ਬੱਚੇ, ਹੈਲੋ ਹੈਲੋ ਬੱਚੇ, ਹੈਲੋ। ਦੇਖੋ ਮੇਰੇ ਵੀਰੋ, ਬਾਹਰ ਕਦੋਂ ਵੀ ਮੀਂਹ ਆ ਸਕਦਾ ਫੁੱਲ। ਕਹਿੰਦਾ ਇੰਨਾ ਕਾਲਾ, ਉੱਥੇ ਖੜੀ ਜਾ ਕੇ ਦੁਬਾਰੇ ਦੇਖੋ ਮੇਰੇ ਵੀਰੋ ਕਿੰਨਾ ਕਾਲਾ। ਉਹ ਵੇਖੋ ਕਿੰਨਾ ਕਾਲਾ ਆ, ਹੁਣ ਗੋਰਾ ਹੋ ਗਿਆ। ਦੇਖੋ ਮੇਰੇ ਵੀਰੋ, ਉੱਥੇ ਉਹ ਨਾਮ ਕੀ ਲੈਂਦੇ ਆ, ਇੰਨਾ ਮੌਸਮ ਖਰਾਬ ਆ ਕਿ ਕਦੋਂ ਵੀ ਮੀਂਹ ਆ ਸਕਦਾ। ਵੇਖੋ ਬਾਹਰ ਹਨਾ, ਇੱਧਰ ਹੀ ਵੇਖੋ। ਉਹ ਟਿਕ ਜਾ ਓਏ, ਫਿਰ ਤੂੰ ਵੀਡੀਓ ਬਣਾ ਲੇਗਾ? ਹਾਂ। ਇੱਧਰ ਵੇਖੋ ਮੇਰੇ ਵੀਰੋ, ਤੇ ਆਹ ਚੋਰ ਦੇਖੋ ਕਿੰਨਾ ਕਾਲਾ ਆ ਰਿਹਾ। ਇਹ ਇੱਧਰ ਵੇਖੋ, ਇਹ ਬਾਹਰ ਵੇਖੋ ਇੱਕ ਵਾਰੀ। ਤੇ ਆਪਾਂ ਤਾਂ ਕੂਲਰ ਲਾ ਕੇ ਅੰਦਰ ਬੈਠੇ ਆ। ਆ ਜਾਂਦਾ ਪਿਆ ਚੋਰ, ਚੋਰ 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 ਚੋਰ, ਉਹ ਭੱਜ ਗਿਆ, ਭੱਜ ਗਿਆ। ਤੇ ਬਾਕੀ ਮੇਰੇ ਵੀਰੋ, ਤੁਹਾਨੂੰ ਦਿਖਾਉਣੇ ਆ ਜੇ ਮੀਂਹ ਮੂੰਹ ਆ ਗਿਆ ਤਾਂ। ਆਪਾਂ ਆਪਣਾ ਬਾਜ ਆਪਣਾ ਇੱਥੇ ਹੀ ਖੜਾ, ਉਹ ਖੜਾ। ਤੇ ਚੋਬਰ ਨੂੰ ਆਪਾਂ ਆਪਾਂ ਸਟਾਰਟ ਕਰਕੇ ਤੇ ਥੋੜ੍ਹਾ ਜਿਹਾ ਬਾਹਰ ਕੱਢਿਆ ਸੀ, ਤੁਹਾਨੂੰ ਹੱਥ ਨੇ ਦਿਖਾਵਾਂਗੇ, ਹੱਥ ਨੇ ਦਿਖਾਵਾਂਗੇ ਤੁਹਾਨੂੰ। ਬਾਹਰ ਕੱਢਿਆ ਸੀ ਚੋਬਰ ਨੂੰ ਆਪਾਂ, ਸਟਾਰਟ ਕਰਿਆ ਸੀਗਾ ਪੰਦਰਾਂ ਕੁ ਮਿੰਟ, ਦਸ ਪੰਦਰਾਂ ਕੁ ਮਿੰਟ, ਤੇ ਹੱਥ ਨੇ ਦਿਖਾਵਾਂਗੇ ਤੁਹਾਨੂੰ, ਠੀਕ ਹੈ ਮੇਰੇ ਵੀਰੋ। ਤੇ ਇੱਕ ਵਾਰੀ ਦੇਖੋ ਬਾਹਰ ਮੌਸਮ, ਤੇ ਬਾਅਦ ਚ ਮਿਲਦੇ ਤੁਹਾਨੂੰ। ਦੁਪਹਿਰਾ ਹੋ ਗਿਆ ਤੇ ਲਾਈਟ ਤੇ ਲਾਈਟ ਉੱਡ ਗਈ ਹੈ ਨਾ। ਦੇਖੋ ਇੱਕ ਵਾਰੀ ਹਨੇਰੀ ਦਿਸਦਾ ਨਹੀਂ ਹੋਣਾ ਹੈ ਨਾ, ਇੰਨਾ ਲੱਗਦਾ ਨਹੀਂ ਹੋਣਾ। ਤੇ ਫਿਰ ਇੱਧਰਲੇ ਪਾਸੇ ਦੇਖੋ ਮੌਸਮ, ਮਿੰਟ ਦਿਖਾ ਦਈਏ ਤੁਹਾਨੂੰ। ਚੈੱਕ ਕਰੋ ਮੇਰੇ ਵੀਰ, ਫੁੱਲ ਬੱਦਲ ਚੜਿਆ ਹੁੰਦਾ। ਆ ਵੇਖੋ ਇੱਧਰ ਵੇਖੋ ਬਈ, ਕਦੋਂ ਵੀ ਮੀਂਹ ਹਨੇਰੀ ਆ ਸਕਦਾ। ਤੇ ਹਨੇਰੀ ਤਾਂ ਆਈ ਜਾਂਦੀ ਆ, ਵੇਖੋ ਮੀਂਹ ਕਦੋਂ ਵੀ ਆ ਸਕਦਾ। ਇਸ ਕਰਕੇ ਆਪਾਂ ਇੱਥੇ ਬਹਿੰਦੇ ਹਾਂ ਹੁਣ। ਇੱਧਰੋਂ ਹਵਾ ਆਉਂਦੀ ਹੈ, ਇੱਧਰ ਨੂੰ ਜਾਂਦੀ ਹੈ ਹਨਾ। ਬੱਦਲ ਵੇਖੋ ਇੱਕ ਵਾਰੀ, ਆ ਇੱਥੇ ਇੰਨਾ ਇੰਨਾ ਬੱਦਲ ਹੀ ਹੈ। ਵਧੀਆ ਮੀਂਹ ਆਏ, ਫੁੱਲ ਪਾਣੀ ਓ ਪਾਣੀ ਹੋ ਜਾਏ ਇੱਥੇ ਮੇਰੇ ਵੀਰੋ। ਮੇਰੇ ਵੀਰੋ, ਇੱਕ ਗੱਲ ਤਾਂ ਤੁਹਾਨੂੰ ਮੈਂ ਦੱਸਣੀ ਭੁੱਲ ਗਿਆ ਕਿ ਆਪਾਂ ਚੋਬਰ ਜਿਹੜਾ ਬਾਹਰ ਕੱਢ ਕੇ ਖੜਾਇਆ ਸੀ ਨਾ ਤੜਕੇ ਹਨਾ ਅੰਦਰੋਂ, ਆਹ ਠੰਡੀ ਠੰਡੀ ਹਵਾ ਆਉਂਦੀ ਆ ਮੇਰੇ ਵੀਰੋ, ਕਿਤੇ ਮੀਂਹ ਪਈ ਜਾਂਦਾ ਤੇ ਉੱਥੋਂ ਹਵਾ ਆਉਂਦੀ ਠੰਡੀ ਠੰਡੀ। ਦੇਖੋ ਦੂਰ ਦੂਰ ਵੇਖੋ, ਹੈ ਨਾ। ਤੇ ਮੈਂ ਕਹਿੰਦਾ ਸੀ ਜਿੱਥੇ ਜਿਵੇਂ ਆਪਾਂ ਤੜਕੇ ਚੋਬਰ ਕੱਢ ਕੇ ਖੜਾਇਆ ਸੀ ਨਾ ਬਾਹਰ, ਬਾਹਰ ਖੜਾਇਆ ਸੀ, ਤੇ ਆਹ ਬੱਦਲ ਚੜ੍ਹ ਕੇ ਆ ਗਿਆ, ਉਵੇਂ ਧੁੱਪ ਵੀ ਸੀ ਤੇ ਉਸ 'ਚ ਨਾ ਕਿਰਲੀ ਵੜ ਗਈ ਸੀਗੀ, ਤਾਂ ਉਹਨੂੰ ਮੈਂ ਬਾਹਰ ਕੱਢ ਕੇ ਖੜਾਇਆ। ਮੈਂ ਕਿਹਾ ਧੁੱਪ ਨਾਲ ਕਿਰਲੀ ਭੱਜ ਜੂਗੀ। ਕਿਰਲੀ ਉਹਦੀ ਭੱਜ ਗਈ ਸੀਗੀ, ਤਾਂ ਫਿਰ ਮੈਂ ਬਾਹਰ ਹੀ ਖੜ੍ਹਾ ਰਹਿਣ ਦਿੱਤਾ ਉਹਨੂੰ। ਤੇ ਹੁਣ ਆਹ ਬੱਦਲ ਆ ਗਿਆ ਸੀ ਤਾਂ ਅੰਦਰ ਕਰਤਾ, ਹਨੇਰੀ ਆਈ ਜਾਂਦੀ ਹੈ ਬਾਹਰ। ਹਵਾ ਦੇਖੋ ਕਿੰਨੀ ਤੇਜ਼ ਆਉਂਦੀ ਇੱਧਰੋਂ। ਬਾਕੀ ਹੁਣ ਆਪਾਂ ਅੰਦਰ ਕਰਤਾ, ਕਿਰਲੀ ਉਹਦੀ ਭੱਜ ਗਈ ਸੀਗੀ। ਠੀਕ ਹੈ ਮੇਰੇ ਵੀਰੋ, ਤੇ ਹੁਣ ਚੈੱਕ ਕਰੋ ਇੱਕ ਵਾਰੀ, ਹਨੇਰੀ ਫੁੱਲ ਆਈ ਜਾਂਦੀ ਹੈ। ਉਹ ਇੱਧਰ ਦੇਖੋ, ਇੱਧਰ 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 ਇੱਧਰ। ਤੇ ਆਪਾਂ ਅੰਦਰ ਕਰਤਾ, ਠੀਕ ਆ। ਇੱਕ ਕਿਰਲੀ ਵੜ ਗਈ ਸੀ ਉਸ 'ਚ, ਉਹ ਕੱਢਤੀ ਸੀ ਆਪਾਂ। ਬਾਕੀ ਦੇਖੋ ਮੀਂਹ ਹਨੇਰੀ ਮੀਂਹ ਆ ਜਾਂਦਾ ਤਾਂ ਆਹ ਦੇਖਿਓ ਹਨੇਰੀ ਹਨੇਰੀ ਇਹਦਾ ਦੂਰ ਰੱਖਿਆ ਇੱਧਰ। ਹੋਰ ਤੋਂ ਹੋਰ ਇੱਧਰ ਵੀ ਵੇਖ ਲਓ, ਦੇਖੋ ਕੁਛ ਦਿਸਦੀ ਇੱਥੇ ਕੋਠੀ ਦਿਸਦੀ ਸੀ, ਉਹ ਵੇਖੋ ਕਿੰਨੀ ਮਾੜੀ ਦਿਸਦੀ ਹੈ ਹਨੇਰੀ ਕਰਕੇ। ਦੇਖੋ ਇਹ ਦੇਖੋ ਉੱਧਰ ਦੇਖੋ ਖੇਤਾਂ 'ਚ ਅਸਲੀ ਨਜ਼ਾਰਾ। ਹਨੇਰੀ ਆ ਗਈ ਮੇਰੇ ਵੀਰ ਲਾਈਵ ਹੀ। ਕੋਠੀ ਕਿੱਧਰ ਗਈ ਓਏ? ਕੋਠੀ ਦਿਸਣੋਂ ਹਟ ਗਈ ਮੇਰੇ ਵੀਰ ਇੱਧਰ। ਹਨੇਰੀ ਆ ਗਈ, ਹਨੇਰੀ ਹਨੇਰੀ, ਭੱਜ ਲਓ, ਹਵਾ ਇਹਨੂੰ ਲੈ ਜਾਣਾ ਮੇਰੇ ਵੀਰ, ਹਨੇਰੀ ਵਾਲੀ। ਉੱਥੇ ਕੋਠੀ ਸੀ, ਉਹ ਲੁਕ ਗਈ ਓਏ, ਹਨੇਰੀ ਆ ਗਈ ਜ਼ਿਆਦਾ। ਤੁਹਾਨੂੰ ਫੇਰ ਦਿਖਾਵਾਂਗੇ, ਉੱਥੇ ਕੋਠੀ ਜਿਹੀ ਹੈਗੀ ਆ ਆਹ ਦਰਖਤ ਤੇ ਥੋੜ੍ਹੀ ਜਿਹੀ ਨਾਲ। ਉਹ ਵੇਖੋ ਰਹੀ, ਉਹ ਮਾੜੀ ਜਿਹੀ ਦਿਸਦੀ ਉਹ ਭੈਣ ਧੁੱਪ, ਉਹ ਰਹੀ ਮਾੜੀ ਕੋਠੀ, ਉਹ ਵੇਖੋ ਆ ਰਹੀ ਆ ਰਹੀ। ਓਏ ਓਏ, ਹਵਾ ਇੰਨੀ ਕੁ ਤੇਜ਼ ਹੈ ਨਾ ਮੇਰੇ ਵੀਰੋ ਬਸ।
ਹਵਾ ਬਹੁਤ ਤੇਜ਼ ਆਉਂਦੀ ਇੱਧਰੋਂ ਮੇਰੇ ਵੀਰੋ। ਤੇ ਉਹ ਉੱਥੇ ਕੋਠੀ ਲੁੱਕ ਗਈ ਸੀ, ਮਾੜੀ ਦਿਸਣ ਲੱਗ ਗਈ, ਫਿਰ ਫਿਰ ਲੁੱਕ ਗਈ ਆ ਰੇਤੇ ਕਰਕੇ। ਬਾਅਦ ਚ ਦਿਖਾਉਣੇ ਤੁਹਾਨੂੰ ਉੱਥੇ ਕੋਠੀ ਆ ਜਿਹੜੀ ਕੋਠੀ ਆ ਮੇਰੇ ਵੀਰ, ਉੱਥੇ ਜਿਹੜੀ ਕੋਠੀ ਆ ਤੁਹਾਨੂੰ ਫੇਰ ਦਿਖਾਉਣੇ ਆਪਾਂ ਬਾਅਦ ਚ। ਉਹ ਵੇਖੋ, ਹੋਰ ਹੋਰ ਮਾੜੀ ਦਿਸਦੀ ਆ ਤੇ ਉਵੇਂ ਤੁਹਾਨੂੰ ਦਿਖਾਉਣਾ ਜਦੋਂ ਹਨੇਰੀ ਹਟ ਗਈ, ਉਦੋਂ ਦਿਖਾਵਾਂਗੇ ਤੁਹਾਨੂੰ ਉਹ ਕਿੰਨੀ ਜ਼ਿਆਦਾ ਦਿਸਦੀ ਹੈ, ਠੀਕ ਆ। ਹਾਂਜੀ ਮੇਰੇ ਵੀਰੋ, ਚੈੱਕ ਕਰੋ ਬੱਦਲ ਇੱਕ ਵਾਰੀ, ਕਿੰਨਾ ਘੈਂਟ ਮੌਸਮ ਹੋ ਗਿਆ ਇੱਧਰੋਂ। ਇੱਧਰ ਤਾਂ ਚੱਲ ਹੈ ਨਹੀਂ ਇੰਨਾ, ਠੀਕ ਆ, ਇੱਧਰੋਂ ਫੁੱਲ ਘੈਂਟ ਆ। ਚੈੱਕ ਕਰੋ ਇੱਕ ਵਾਰੀ, ਹਨਾ। ਤੇ ਆਪਾਂ ਕੀਤਾ ਹੈਗਾ, ਆਹ ਵੇਖੋ, ਇੱਕ ਮਿੰਟ ਤੁਹਾਨੂੰ ਦੱਸਦੇ ਹਾਂ। ਪਹਿਲਾਂ ਮੌਸਮ ਚੈੱਕ ਕਰੋ। ਕਣੀ ਮੌਕੇ ਤੇ ਮੈਂ ਬਚ ਗਿਆ ਮਾੜਾ ਜਿਹਾ ਪੈਰ। ਤੇ ਇੱਧਰ ਵੇਖੋ ਥੱਲੋਂ ਤੱਕ ਕਿੱਥੋਂ ਤੱਕ ਬੱਦਲ ਕਾਲਾ ਹੀ ਹੈ ਕਣੀ, ਮੀਂਹ ਆ ਜਾਊਗਾ, ਵਧੀਆ ਠੰਡ ਹੋ ਜਾਊਗੀ, ਹਨਾ। ਤੇ ਆਪਾਂ ਸੱਤ ਤੇ ਮੇਰੇ ਵੀਰੋ, ਆਪਾਂ ਸਤਪਾਲ ਨਾਲ ਕਰਿਆ ਸੀ ਇਗਨੋਰਿੰਗ ਚੈਲੰਜ, ਸਤਪਾਲ ਨਾਲ ਆਪਾਂ ਕਰਿਆ ਸੀ ਇਗਨੋਰਿੰਗ ਚੈਲੰਜ। ਉਹ ਵੀਡੀਓ ਬਹੁਤ ਇੰਟਰਸਟਿੰਗ ਹੈ, ਕੱਲ੍ਹ ਨੂੰ ਆਊਗੀ, ਤੁਸੀਂ ਦੇਖਿਓ ਜਾ ਕੇ ਆਈ ਚੈਨਲ ਤੇ। ਤੇ ਬਾਕੀ ਠੀਕ ਹੈ ਮੇਰੇ ਭਾਈ, ਜੀ ਵੀਡੀਓ ਵਧੀਆ ਲੱਗੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ।